Ontario Khalsa Darbar hockey field club ਦੇ ਖਿਡਾਰੀ ਵੱਖ-ਵੱਖ ਥਾਵਾਂ ਤੇ ਟੂਰਨਾਮੈਂਟ ਮੈਚ ਖੇਡਣ ਦੇ ਲਈ ਜਾਂਦੇ ਰਹਿੰਦੇ ਹਨ ਅਤੇ ਉਹਨਾਂ ਦੇ ਵੱਲੋਂ ਮੱਲਾਂ ਮਾਰੀਆਂ ਜਾਂਦੀਆਂ ਨੇ, ਤੇ ਇੱਕ ਵਾਰ ਫਿਰ ਤੋਂ ਇਹਨਾਂ ਨੌਜਵਾਨ ਖਿਡਾਰੀਆਂ ਦੇ ਵੱਲੋਂ ਦੋ ਟੂਰਨਾਮੈਂਟਾਂ ਦੇ ਵਿੱਚ ਜਿੱਤ ਹਾਸਲ ਕਰ ਲਈ ਗਈ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਇੱਕ ਨਵਾਂ ਇਤਿਹਾਸ ਵੀ ਰਚ ਦਿੱਤਾ ਗਿਆ ਹੈ ਅਤੇ ਹਰ ਇੱਕ ਪੰਜਾਬੀ ਦੇ ਵੱਲੋਂ ਇਹਨਾਂ ਦੇ ਉੱਪਰ ਮਾਣ ਮਹਿਸੂਸ ਕੀਤਾ ਜਾ ਰਿਹਾ ਹੈ। O K D hockey field club ਦੇ ਜੋ ਇਹ ਖਿਡਾਰੀ ਨੇ, ਇਹਨਾਂ ਦੇ ਵੱਲੋਂ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਜਦੋਂ ਇਹਨਾਂ ਦੇ ਵੱਲੋਂ ਮੈਚ ਦੇ ਵਿੱਚ ਚੰਗਾ ਪਰਫਾਰਮ ਕੀਤਾ ਜਾਂਦਾ ਤਾਂ ਸਾਰਿਆਂ ਦੇ ਵੱਲੋਂ ਇਹਨਾਂ ਦੀ ਖੂਬ ਪ੍ਰਸ਼ੰਸਾ ਵੀ ਕੀਤੀ ਜਾਂਦੀ ਹੈ। ਇਹਨਾਂ ਦੇ ਵੱਲੋਂ ਦੋ ਟੂਰਨਾਮੈਂਟ ਜੋ ਕਿ ਇੰਡੋਰ ਹਾਕੀ ਟੂਰਨਾਮੈਂਟ ਹੋਏ ਸਨ, ਇਹ ਟੂਰਨਾਮੈਂਟ ਦੇ ਵਿੱਚ ਗੋਲਡ ਮੈਡਲ ਜਿੱਤਿਆ ਗਿਆ ਹੈ। ਇਸ ਦੇ ਬਾਰੇ ਹੋਰ ਕੀ ਅਪਡੇਟ ਹੈ, ਜਾਣਦੇ ਹਾਂ। O K D field hockey club ਨੇ Canada ਦੀ ਇੰਡੋਰ ਹਾਕੀ ਵਿੱਚ ਆਪਣਾ ਵੱਡਾ ਨਾਂ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ। ਕਲੱਬ ਨੇ ਇਸ ਸੀਜ਼ਨ ਦੇ ਦੋ ਸਭ ਤੋਂ ਜ਼ਰੂਰੀ ਅਤੇ ਮੁੱਖ indoor hockey tournament Scarborough cup ਅਤੇ ਵਾਟਰਲੂ ਵਿੱਚ ਹੋਏ Canadian indoor classic C I C ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਦੋਹਾਂ ਵਿੱਚ ਸੋਨੇ ਦੇ ਤਗਮੇ ਆਪਣੇ ਨਾਮ ਕੀਤੇ ਹਨ। ਇਹ ਜਿੱਤ ਨਾ ਸਿਰਫ ਟੀਮ ਦੀ ਮਿਹਨਤ ਦਾ ਸਬੂਤ ਹੈ, ਸਗੋਂ Canada ਦੀ ਇੰਡੋਰ ਹਾਕੀ ਵਿੱਚ O K D ਦੀ ਮਜ਼ਬੂਤ ਪਛਾਣ ਨੂੰ ਹੋਰ ਮਜ਼ਬੂਤ ਕਰਦੀ ਹੈ। ਸਕਾਰਬਰੋ ਕੱਪ ਵਿੱਚ O K D field hockey club ਨੇ ਸ਼ੁਰੂ ਤੋਂ ਅਖੀਰ ਤੱਕ ਦਬਦਬਾ ਬਣਾਈ ਰੱਖਿਆ। ਟੀਮ ਨੇ ਹਰ ਮੈਚ ਵਿੱਚ ਅਨੁਸ਼ਾਸਿਤ ਡਿਫੈਂਸ, ਤੇਜ਼ ਹਮਲੇ ਅਤੇ ਸ਼ਾਨਦਾਰ ਟੀਮ ਵਰਕ ਦਾ ਪ੍ਰਦਰਸ਼ਨ ਕੀਤਾ। ਇਸ ਜਿੱਤ ਨਾਲ O K D ਨੇ ਅੱਠਵੀਂ ਵਾਰ ਸਕਾਰਬਰੋ ਕੱਪ ਆਪਣੇ ਨਾਮ ਕਰਕੇ ਇੱਕ ਨਵਾਂ ਮੀਲ ਪੱਥਰ ਹਾਸਲ ਕੀਤਾ, ਜੋ ਕਲੱਬ ਦੀ ਲਗਾਤਾਰ ਕਾਮਯਾਬੀ ਅਤੇ ਤਜਰਬੇ ਨੂੰ ਦਰਸਾਉਂਦਾ ਹੈ। ਇਸੇ ਤਰ੍ਹਾਂ ਵਾਟਰਲੂ ਵਿੱਚ ਹੋਏ ਕੈਨੇਡੀਅਨ ਇੰਡੋਰ ਕਲਾਸਿਕ ਟੂਰਨਾਮੈਂਟ ਵਿੱਚ ਵੀ O K D ਨੇ ਆਪਣੀ ਕਾਬਲੀਅਤ ਦਾ ਲੋਹਾ ਮਨਵਾਇਆ। ਦੇਸ਼ ਭਰ ਦੀਆਂ ਮਜ਼ਬੂਤ ਟੀਮਾਂ ਦੇ ਮੁਕਾਬਲੇ ਵਿਚਕਾਰ O K D ਨੇ ਦਬਾਅ ਹੇਠ ਵੀ ਸ਼ਾਂਤੀ ਅਤੇ ਆਤਮ ਵਿਸ਼ਵਾਸ ਨਾਲ ਖੇਡ ਦਿਖਾਈ। ਫਾਈਨਲ ਮੈਚ ਵਿੱਚ ਟੀਮ ਦੀ ਰਣਨੀਤੀ, ਫਿਟਨੈਸ ਅਤੇ ਜਿੱਤ ਦੀ ਲਾਲਸਾ ਸਾਫ਼ ਨਜ਼ਰ ਆਈ, ਜਿਸ ਨਾਲ ਕਲੱਬ ਨੇ ਛੇਵੀਂ ਵਾਰ C I C title ਜਿੱਤ ਕੇ ਆਪਣੀ ਸ਼ਾਨ ਵਿੱਚ ਹੋਰ ਵਾਧਾ ਕੀਤਾ। ਇਹ ਸਾਰੀਆਂ ਉਪਲਬਧੀਆਂ ਟੀਮ ਦੇ ਖਿਡਾਰੀਆਂ ਦੀ ਕਠਿਨ ਮਿਹਨਤ, ਕੋਚਿੰਗ ਸਟਾਫ ਦੀ ਸੁਚੱਜੀ ਯੋਜਨਾ ਅਤੇ ਮੈਨੇਜਮੈਂਟ ਦੀ ਦੂਰਦਰਸ਼ੀ ਸੋਚ ਦਾ ਨਤੀਜਾ ਹੈ। ਹਰ ਖਿਡਾਰੀ ਨੇ ਆਪਣੀ ਭੂਮਿਕਾ ਬਖੂਬੀ ਨਿਭਾਈ ਅਤੇ ਟੀਮ ਸਪਿਰਿਟ ਨੂੰ ਸਭ ਤੋਂ ਉੱਪਰ ਰੱਖਿਆ। O K D field hockey club ਨੇ ਨੌਜਵਾਨ ਖਿਡਾਰੀਆਂ ਲਈ ਵੀ ਇੱਕ ਪ੍ਰੇਰਣਾ ਬਣ ਕੇ ਦਿਖਾਇਆ ਹੈ ਕਿ ਲਗਾਤਾਰ ਮਿਹਨਤ ਅਤੇ ਏਕਤਾ ਨਾਲ ਵੱਡੀਆਂ ਕਾਮਯਾਬੀਆਂ ਹਾਸਲ ਕੀਤੀਆਂ ਜਾ ਸਕਦੀਆਂ ਹਨ। ਕਲੱਬ ਵੱਲੋਂ ਆਪਣੇ ਸਾਰੇ ਸਪਾਂਸਰਾਂ, ਸਮਰਥਕਾਂ ਅਤੇ ਹਾਕੀ ਪ੍ਰੇਮੀਆਂ ਦਾ ਦਿਲੋਂ ਧੰਨਵਾਦ ਕੀਤਾ ਗਿਆ, ਜਿਨ੍ਹਾਂ ਦੇ ਸਹਿਯੋਗ, ਭਰੋਸੇ ਅਤੇ ਹੌਸਲਾ ਅਫਜ਼ਾਈ ਨਾਲ ਇਹ ਸੁਨਹਿਰੀ ਸਫ਼ਰ ਸੰਭਵ ਹੋਇਆ। ਭਵਿੱਖ ਵੱਲ ਤੱਕਦੇ ਹੋਏ O K D field hockey club ਨੇ ਹੋਰ ਵੱਡੇ ਟੀਚੇ ਨਿਰਧਾਰਿਤ ਕੀਤੇ ਹਨ ਅਤੇ ਆਉਣ ਵਾਲੇ ਟੂਰਨਾਮੈਂਟਾਂ ਵਿੱਚ ਵੀ ਇਸੇ ਤਰ੍ਹਾਂ ਹੀ ਸ਼ਾਨਦਾਰ ਪ੍ਰਦਰਸ਼ਨ ਦੀ ਉਮੀਦ ਜਤਾਈ ਹੈ। O K D field hockey club ਨੂੰ ਇਸ ਇਤਿਹਾਸਕ ਕਾਮਯਾਬੀ ਲਈ ਸਮੂਹ ਪੰਜਾਬੀ ਭਾਈਚਾਰੇ ਵੱਲੋਂ ਮੁਬਾਰਕਬਾਦ ਦਿੱਤੀਆਂ ਜਾ ਰਹੀਆਂ ਹਨ। Bureau report, Hamdard T V.